ਜਾ ਕੇ ਆਪਾਂ ਦੇਖਦੇ ਹਾਂ, ਪੁੱਛਦੇ ਹਾਂ ਉਹਨੂੰ ਵੀਰੇ ਵੀਡੀਓ ਬਣਾਉਣੀ ਹੈ ਕਿ ਨਹੀਂ ਬਣਾਉਣੀ, ਤਾਂ ਆਪਾਂ ਤੁਹਾਨੂੰ ਦੱਸਦੇ ਹਾਂ ਵੀਰੇ। ਫਿਰ ਤੁਹਾਨੂੰ ਆਪਾਂ ਦਿੰਦੇ ਹਾਂ ਤੁਹਾਨੂੰ ਆਪਾਂ ਟਾਈਮ ਨਾਲ ਅਪਡੇਟ। ਹਾਂਜੀ ਮਿੱਤਰੋ, ਕਿਵੇਂ ਸਾਰੇ ਜਾਣੇ ਬਾਈ? ਮੈਂ ਤੁਹਾਡਾ ਸਵਾਗਤ ਕਰਦਾ ਵੀਰੇ ਆਪਣੇ YouTube channel ਤੇ ਵੀਰੇ। ਤੇ ਅੱਜ ਆਪਾਂ ਵੱਢਣ ਲੱਗਾ ਕੱਖ ਬਈ। ਆਪਾਂ ਆ ਗਏ ਸੀ ਖੇਤ ਤੇ ਅੱਜ ਆਪਣੀ ਸ਼ੌਪ ਤੇ ਵੀ ਜਾਵਾਂ ਤੇ ਆਪਾਂ ਸ਼ੌਪ ਤੋਂ ਬਾਅਦ ਆਪਾਂ ਜਾਣਾ ਇੱਕ ਵਾਰ ਹਨੂਮਾਨ ਦੇ ਮੰਦਿਰ ਤੇ ਆਪਾਂ ਚੱਲਾਂਗੇ ਅੱਜ, ਮੱਥਾ ਮੁੱਥਾ ਟੇਕਾਂਗੇ ਅੱਜ, ਕਿਉਂਕਿ ਵੀਰੇ ਮੰਗਲਵਾਰ ਆ ਨਾ ਅੱਜ। ਤੇ ਫਿਰ ਆਪਾਂ ਉਸ ਤੋਂ ਬਾਅਦ ਚੱਲਾਂਗੇ ਵੀਰੇ, ਮੱਥਾ ਮੁੱਥਾ ਟੇਕ ਕੇ ਫਿਰ ਆਪਾਂ ਚੱਲਣਾ, ਫਿਰ ਆਪਾਂ ਉਸ ਤੋਂ ਹੰਡਿਆਏ। ਤੇ ਜਿਹੜੀ ਆਪਣੀ ਦੁਕਾਨ ਆਪਾਂ ਨਵੀਂ ਪਿੰਡ ਲਈ ਹੈ, ਉਹਦੇ ਵਾਸਤੇ ਆਪਾਂ ਕੱਲ ਆਪਾਂ ਥੋੜੇ ਦਿਨ ਪਹਿਲਾਂ ਕਾਊਂਟਰ ਕਾਊਂਟਰ ਵੀ ਆਪਾਂ ਚੱਕ ਲਈ ਸੀ ਤੇ ਹੁਣ ਉੱਥੇ ਕੱਲੇ ਸ਼ੀਸ਼ੇ ਰਹਿ ਗਏ ਚੱਕਰਾਂ ਨੇ, ਉਹ ਆਪਾਂ ਅੱਜ ਸ਼ੀਸ਼ੇ ਸੂਸ਼ੇ ਲਿਆਵਾਂਗੇ ਖੋਲ ਕੇ ਬਈ। ਤੇ ਮੈਂ ਕਿਹਾ, ਉਹ ਮੈਨੂੰ ਕਹਿੰਦਾ ਵੀ ਕੰਮ ਕੁਮ ਨਿਬੇੜ ਲਾ ਉਹਦੇ ਸਾਰੇ ਕਰਕੇ, ਤਾਂ ਪਿਛਲੇ ਵਾਰ ਆਪਾਂ ਚੱਲਣਾਗਾ ਸ਼ੀਸ਼ੇ ਖੋਲਣ। ਤੇ ਫਿਰ ਆਪਾਂ ਆ ਗਏ ਸੀ ਆਪਾਂ ਖੇਤ ਕੋ ਕੱਖ ਕੁੱਖ ਨਿਬੇੜ ਕੇ ਇੱਕ ਵੀਡੀਓ ਆਪਾਂ ਪਾਵਾਂਗੇ, ਫਿਰ ਆਪਾਂ ਉੱਥੇ ਲਵਾਂਗੇ ਜਾ ਕੇ ਵੀਡੀਓ ਬੜੀ ਬਣਾਵਾਂਗੇ ਤੇ ਫਿਰ ਆਪਾਂ ਦੇਖਦੇ ਹਾਂ ਉਸ ਤੋਂ ਬਾਅਦ ਕੀ ਕਰਦਾਗਾ। ਤੇ ਹੁਣੀ ਬਸ ਹੁਣੀ ਟਰੈਕਟਰ ਲਿਆ ਕੇ ਆਪਾਂ ਖੇਤ ਖੇਤ 'ਚ ਖੜੇ ਸੀ ਤੇ ਆਪਾਂ ਉਦੋਂ ਦਾਦੇ ਨੂੰ ਚੱਕ ਕੇ ਤੇ ਹੁਣ ਲੱਗਿਆ ਵੱਢਣ। ਮੈਂ ਤੇ ਰਸਨ ਆ ਗਈ ਸੀ ਕੱਖ ਵੱਢਣ ਵੀਰੇ, ਦੇਖੋ ਬਈ। ਤੇ ਵੀ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਹੁਣ ਵੀਰੇ ਕੱਖ ਵੱਢਣ ਤੋਂ ਬਾਅਦ ਜੀ। ਹਾਂਜੀ ਮਿੱਤਰੋ, ਆਪਾਂ ਵੀਰੇ ਨਹਾ ਧੋ ਕੇ ਕੱਖ ਕੁੱਖ ਵੱਢ ਕੇ ਵੀਰੇ ਆਪਾਂ ਚੱਲੇ ਆ ਜੀ। ਅੱਜ ਮੰਗਲਵਾਰ ਆ ਦਿਨਾਂ 'ਚ hanuman ji ਦੇ ਮੰਦਿਰ 'ਚ ਵੀਰੇ ਆਪਾਂ ਚੱਲੇ ਆਂਗੇ। ਤੇ ਮੈਨੂੰ ਕਿਹਾ ਵੀ ਅੱਜ ਚੱਲੀਏ ਯਾਰ, ਆਪਾਂ ਅੱਜ ਮੱਥਾ ਟੇਕ ਕੇ ਆਵਾਂਗੇ, ਐਵੇਂ ਕਿਉਂਕਿ ਪਿਛਲੇ ਮੰਗਲਵਾਰ ਵੀ ਸੱਤ ਵੱਜ ਗਈ ਮਿਸ ਬਈ ਤੇ ਅੱਜ ਜਾਣਾ ਹੀ ਜਾਣਾਗਾ। ਤੇ ਜੀ ਹੁਣ ਆਪਾਂ ਚੱਲੇ ਆ ਵੀਰੇ ਧਨੌਲੇ, ਉੱਥੋਂ ਬਾਬਾ ਜੀ ਦਾ ਆਪਾਂ ਪ੍ਰਸਾਦ ਲੈਣਾਗਾ ਵੀਰੇ। ਉੱਥੋਂ ਪ੍ਰਸਾਦ ਲੈ ਕੇ ਆਪਾਂ ਸਿੱਧਾ ਚੱਲਾਂਗੇ ਫਿਰ ਮੰਦਿਰ 'ਚ। ਮੰਦਿਰ ਤੋਂ ਬਾਅਦ ਉਹਦਾ ਮੱਥਾ ਟੇਕ ਕੇ ਵੀਰੇ ਆਪਾਂ ਚੱਲਾਂਗੇ ਵੀਰੇ ਦੁਕਾਨ ਤੇ। ਦੁਕਾਨ ਤੇ ਦੋ ਚਾਰ ਵੀਡੀਓ ਮੂਹਰੇ ਬਣਾ ਕੇ ਵੀਰੇ, ਆਪਾਂ ਇਹ ਨਹੀਂ ਪਤਾ ਜੰਮਾ ਆਪਾਂ ਨਹੀਂ ਇਹ ਮਿਸ ਮਾਰਦੀ ਅੱਜ ਆਪਣੀ ਨਾਲ ਦੇ ਬੰਦੇ ਵੀ ਮਿਸ ਮਾਰ ਰਹੇ ਨੇ। ਤੇ ਉਸ ਤੋਂ ਬਾਅਦ ਫਿਰ ਆਪਾਂ ਲਵਾਂਗੇ ਮੈਡੀਕਲ ਤੋਂ ਦਵਾਈ ਵੀਰੇ, ਆਪਾਂ ਕੁੱਤੇ ਵਾਸਤੇ ਮੈਡੀਸਨ ਲੈਣੀ ਆ। ਉਸ ਤੋਂ ਬਾਅਦ ਆਪਾਂ ਦਵਾਈ ਲੈ ਕੇ ਵੀਰੇ ਫਿਰ ਆਪਾਂ ਸ਼ਾਮ ਨੂੰ ਆਪਾਂ ਸੱਤ ਵੱਜ ਕੇ ਸੱਤ ਮਿੰਟ ਤੇ ਆਪਾਂ ਉਹਦਾ ਵੈਸੇ ਬਲੌਗ ਆਈ ਜਾਊਗਾ ਤੇ ਆਪਾਂ ਆਪਾਂ ਉਦੋਂ ਘਰੇ ਪਾ ਕੇ ਜਾਵਾਂਗੇ ਵੀਰੇ, ਕਿਉਂਕਿ ਹੁਣ ਤਾਂ ਸਾਢੇ ਦਸ ਵਜੇ ਸੱਤ ਵਜੇ ਧੁੰਦ ਲੱਗ ਜਾਂਦੀ ਵੀਰੇ ਪੈਣ, ਤਾਂ ਆਪਾਂ ਸ਼ੌਪ ਨੂੰ ਵਧਾ ਕੇ ਵੀਰੇ ਫਿਰ ਆਪਾਂ ਘਰੇ ਚੱਲਾਂਗੇ ਵੀਰੇ। ਤੇ ਹੁਣ ਅਸੀਂ ਜਾ ਰਹੇ ਹਾਂ ਵੀਰੇ ਧਨੌਲੇ। ਦੇਖੋ ਵੀਰੇ, ਇੱਧਰ ਮੋੜ ਮੋੜਨ ਲੱਗਿਆ ਵੀਰੇ ਧਨੌਲੇ ਵਾਲਾ ਦੀ। ਬਣੇ ਰਹੋ ਵੀਰੇ ਵੀਡੀਓ ਦੇ ਨਾਲ ਨਾਲ ਵੀਰੇ। ਆਪਾਂ ਤੁਹਾਨੂੰ ਹੁਣ ਮਿਲਦਾ ਸ਼ੌਪ ਤੇ ਜਾ ਕੇ ਵੀਰੇ। ਲੋ ਜੀ ਮਿੱਤਰੋ, ਆਪਣੇ ਵੀਰੇ ਲੈ ਲਿਆ ਬਾਬਾ ਜੀ ਦਾ ਪ੍ਰਸਾਦ ਲੈ ਲਿਆ ਵੀਰੇ। ਤੇ ਆਪਾਂ ਹੁਣ ਲੋ ਵੀ ਮਿੱਤਰੋ, ਆਪਣੇ ਵੀਰੇ ਬਾਬੇ ਜੀ ਦਾ ਲੈ ਲਿਆ ਜੀ ਪ੍ਰਸਾਦ ਤੇ ਹੁਣ ਆਪਾਂ ਚੱਲਦੇ ਆਂ ਵੀਰੇ ਮੰਦਿਰ 'ਚ ਤੇ ਆਪਾਂ ਹੁਣ ਤੁਹਾਨੂੰ ਮਿਲਦੇ ਆਂ ਵੀਰੇ ਮੰਦਿਰ 'ਚ ਜਾ ਕੇ ਵੀਰੇ।
ਲੋ ਜੀ ਮਿੱਤਰੋ, ਆਪਣੇ ਵੀਰੇ ਮੱਥਾ ਟੇਕ ਲਿਆ ਤੇ ਆਪਾਂ ਹੁਣ ਆ ਗਏ ਸੀ ਵੀਰੇ ਬਾਹਰ। ਤੇ ਹੁਣ ਆਪਾਂ ਚੱਲਦੇ ਆਂ ਵੀਰੇ ਮੈਡੀਕਲ ਤੇ, ਜੋ ਵੀ ਆਪਾਂ ਸਮਾਨ ਲੈਣਾ ਵੀਰੇ ਆਪਣੇ ਕੁੱਤੇ ਵਾਸਤੇ, ਤੇ ਆਪਾਂ ਉੱਥੋਂ ਮੈਡੀਸਨ ਲੈ ਕੇ ਫਿਰ ਆਪਾਂ ਚੱਲਦੇ ਆਂ ਆਪਣੀ ਸ਼ੌਪ ਤੇ ਵੀਰੇ। ਫਿਰ ਆਪਾਂ ਇਹਨੇ ਵੀ ਪਿੰਡ ਨੂੰ ਜਾਣਾ ਤੇ ਆਪਾਂ ਫਿਰ ਖੜਾਂਗੇ, ਆਪਾਂ ਉਹਨੂੰ ਪੁੱਛਾਂਗੇ ਬਈ ਬਣਾਉਣੀ ਹੈ ਵੀਡੀਓ ਕਿ ਨਹੀਂ ਬਣਾਉਣੀ। ਜੇ ਬਈ ਉਹਨੇ ਹਾਂ ਕਰਤੀ ਵੀਡੀਓ ਬਣਾਉਣ ਤਾਂ ਆਪਾਂ ਵੀਡੀਓ ਬਣਾ ਲਾਂਗੇ। ਜੇ ਉਹਨੇ ਕਿਹਾ ਵੀ ਅੱਜ ਆਪਾਂ ਹੰਡਿਆਏ ਜਾਣਾ ਸ਼ੀਸ਼ੇ ਤੋਂ, ਤੇ ਫਿਰ ਆਪਾਂ ਚੱਲਾਂਗੇ ਸ਼ੀਸ਼ੇ ਤੋਂ ਖਲਾਉਣਾ ਬਈ। ਤੇ ਆਪਾਂ ਇੱਥੋਂ ਕੋਈ ਵੀ ਆਪਾਂ ਬੰਦਾ ਬਿਠਾ ਕੇ ਆਪਾਂ ਸਿੱਧਾ ਬਣਾ ਲਿਆਉ, ਸਿੱਧਾ ਹੰਡਿਆਏ ਹੰਡਿਆਏ ਉਹਦੇ ਪਾਸੇ ਸ਼ੀਸ਼ੇ ਲਾ ਕੇ ਆਪਾਂ ਆਵਾਂਗੇ ਪਿੰਡ। ਫਿਰ ਆਪਾਂ ਆਥਣੇ ਸ਼ਾਮ ਨੂੰ ਫਿਰ ਆਪਾਂ ਘਰੇ ਚੱਲਾਂਗੇ ਬਈ, ਕਿਉਂਕਿ ਆਪਾਂ ਜਿੰਮ ਅੱਜ ਆਪਾਂ ਕੈਂਸਲ ਵੀ ਹੋ ਸਕਦਾ ਤੇ ਜਾ ਵੀ ਸਕਦੇ ਆਪਾਂ ਜਿੰਮ, ਆਪਣਾ ਇਹ ਪੱਕਾ ਨਹੀਂ ਪਤਾ ਵੀਰੇ ਕੈਂਸਲ ਹੈ ਜਾਂ ਨਹੀਂ। ਤੇ ਹੁਣ ਕਹਿੰਦਾ ਆਪਾਂ ਇੱਕ ਵਾਰ ਚੱਲਦੇ ਆਪਾਂ ਧਨੌਲੇ ਜਾ ਕੇ ਮੈਡੀਕਲ ਤੋਂ ਮੈਡੀਸਨ ਲੈ ਕੇ, ਫਿਰ ਆਪਾਂ ਉੱਥੇ ਜਾ ਕੇ ਦੁਕਾਨ ਤੇ ਆਪਾਂ ਜਾ ਕੇ ਗੱਲਬਾਤ ਕਰਦੇ ਆਪਾਂ ਉਹਨਾਂ ਨਾਲ ਵੀ ਚੱਲੇਗਾ ਕਿ ਨਹੀਂ ਚੱਲਣਾ, ਜਾਂ ਵੀਡੀਓ ਬਣਾਉਣੀ ਕਿ ਨਹੀਂ ਬਣਾਉਣੀ। ਜੇ ਉਹਨੇ ਹਾਂ ਕਰਤੀ ਤਾਂ ਆਪਾਂ ਆਪਾਂ ਦੁਕਾਨ ਤੇ ਖੜ ਜਾਂਗੇ ਵੀ ਤੇ ਆਪਾਂ ਇਹਨੂੰ ਭੇਜ ਦਾਂਗੇ ਪਿੰਡ। ਤੇ ਫਿਰ ਆਪਾਂ ਸ਼ਾਮ ਨੂੰ ਆਪਾਂ ਉਹਦੇ ਨਾਲ ਆਵਾਂਗੇ, ਆਪਾਂ ਦਿਖਾਵਾਂਗੇ, ਆਪਾਂ ਉੱਥੇ ਬਹਿ ਕੇ ਆਪਾਂ ਕਰਾਂਗੇ ਕੀ ਆ ਸਾਰਾ ਦਿਨ ਚ ਵੀ ਕੀਤਾ ਕੀ ਹੈ ਤੇ ਕਰਨਾ ਕੀ ਹੈ ਅੱਗੇ ਵੀ। ਤੇ ਹੁਣ ਆਪਾਂ ਚੱਲਦੇ ਆਂ ਵੀਰੇ ਧਨੌਲੇ। ਫਿਰ ਤਾਂ ਵੈਸੇ ਆਪਾਂ ਧਨੌਲੇ ਵਿੱਚ ਆ, ਆਪਾਂ ਥੋੜਾ ਬਾਜ਼ਾਰ ਚ ਹੱਟ ਮਾਏ ਖਾਏ ਪਿੱਛੇ ਆ ਗਏ ਆਪਾਂ, ਤੇ ਆਪਾਂ ਤੁਹਾਨੂੰ ਹੁਣ ਬਾਜ਼ਾਰ 'ਚ ਜਾ ਕੇ ਮਿਲਦੇ ਆਂ ਬ੍ਰਦਰ। ਲੋ ਜੀ ਮਿੱਤਰੋ, ਆਪਾਂ ਨੂੰ ਮਿਲ ਗਈ ਆ ਵੀਰੇ ਮੈਡੀਸਨ, ਤੇ ਹੁਣ ਆਪਾਂ ਚੱਲਦੇ ਆਂ ਵੀਰੇ ਆਪਣੀ ਦੁਕਾਨ ਤੇ ਵੀਰੇ, ਜਾ ਕੇ ਆਪਾਂ ਦੇਖਦੇ ਆਂ, ਪੁੱਛਦੇ ਆਂ ਉਹਨੂੰ ਵੀਰੇ ਵੀਡੀਓ ਬਣਾਉਣੀ ਹੈ ਕਿ ਨਹੀਂ ਬਣਾਉਣੀ, ਤਾਂ ਆਪਾਂ ਤੁਹਾਨੂੰ ਦੱਸਦੇ ਆਂ ਵੀਰੇ। ਫਿਰ ਤੁਹਾਨੂੰ ਆਪਾਂ ਦਿੰਦੇ ਆਂ ਤੁਹਾਨੂੰ ਆਪਾਂ ਟਾਈਮ ਨਾਲ ਅਪਡੇਟ।
ਆਈਫੋਨ ਚੋਂ ਕੋਈ
ਰੀਅਲਮੀ ਫਾਈਵ, ਰੀਅਲਮੀ ਫਾਈਵ ਲਿਖੋ, ਬਾਰਾਂ ਮਿਨੀ ਲਿਖੋ ਕੋਈ ਆ ਲਿਖਿਆ ਹੋਇਆ ਬਾਰਾਂ ਮਿਨੀ।
ਲੋ ਵੀ ਮਿੱਤਰੋ, ਆਪਾਂ ਜੀ ਪਹੁੰਚ ਗਏ ਦੁਕਾਨ ਤੇ ਵੀਰੇ। ਆਪਣੇ ਪਿੰਡ ਜਾਣਾ ਕਰਤਾ ਕੈਂਸਲ, ਤੇ ਜਿੰਮ ਵੀ ਬੰਦੇ ਕਰਕੇ
ਬਾਰਾਂ ਵੀ ਨਹੀਂ ਲਿਖਿਆ
ਤੇ ਰੀਅਲਮੀ ਫਾਈਵ ਦੀਆਂ ਦੋ ਡੱਬੀਆਂ ਕਰ ਦੋ।
ਕੈਂਸਲ, ਅੱਜ ਕਹਿੰਦੇ ਸੀ ਆਉਂਦੇ ਨਹੀਂ, ਫਿਰ ਮੈਂ ਕਿਹਾ ਮੈਂ ਪਿੰਡ ਕੀ ਕਰੂੰ ਜਾ ਕੇ, ਤੇ ਆਪਾਂ ਚੱਲਦੇ ਆਂ ਦੁਕਾਨ ਤੇ। ਤੇ ਹੁਣ ਪਹੁੰਚ ਗਏ ਆਪਾਂ, ਇੱਕ ਦੋ ਕਰਾਂਗੇ ਵੀਡੀਓ ਵੀਡੀਓ ਵਗੈਰਾ ਸ਼ੂਟ ਬਈ, ਕਰਦੇ ਹਾਂ ਆਪਾਂ ਪੰਜ ਦਸ ਮਿੰਟ ਤੱਕ।
ਇੱਕ ਹੀ ਕਰ ਤਿੰਨ ਚੌਦਾਂ ਰੈਨੋ ਤੇਰਾਂ ਵੀ ਖਤਮ ਹੀ ਹੋਣ ਵਾਲੀ ਹੈ।
ਤੇਰਾ ਵੀ ਕਰਤੀ
ਤੇ ਹੁਣ ਆਪਾਂ ਗਲਾਸ ਗਲੂਸ ਲੈ ਕੇ
ਕਰਤੀ ਬਸ।
ਤੇ
ਆਵਾਂਗੇ ਆਪਾਂ। ਆਪਣਾ ਪਾਰਸਲ ਆ ਰਿਹਾ ਵੀਰੇ ਬੱਸ ਤੇ, ਆ ਬੱਸ ਤੋਂ ਆਪਾਂ ਪਾਰਸਲ ਫੜਨਾ ਗਾ,
ਉਹ ਨਹੀਂ ਹੈਗੀ ਯਾਰ, ਮਤਲਬ ਸੀ ਪਚਵੰਜਾ ਦੀ ਡੱਬੀ ਹੈ ਨਹੀਂ।
ਸੀ ਪਚਵੰਜਾ ਤੇ ਤਾਂ ਉਹੀ ਲੱਗਦਾ ਨਾ, ਤੂੰ ਗੱਲ ਨੂੰ
ਫੜ ਕੇ ਆਪਾਂ ਆਉਣਾ ਦੁਬਾਰਾ ਆਪਾਂ ਫੇਰ ਵਾਪਸ
ਬਾਈ ਮਿਨੀ ਵਾਲੀ
ਸਮਝ।
ਦੁਕਾਨ ਤੇ ਵੀਰੇ। ਦੇਖੋ
ਹਾਂ, ਜਿਹੜਾ ਇਹਦੇ ਵਾਲਾ ਲੱਗਦਾ ਸੀ ਪਚਵੰਜਾ ਤੇ ਤਾਂ ਉਹੀ ਲੱਗਦਾ।
ਪਹੁੰਚ ਗਏ ਜੀ ਆਪਾਂ ਆਪਣੀ ਸ਼ੌਪ ਤੇ ਬ్రో।
ਆ ਵੀ ਮੁੱਕ ਗਈ। ਐਲ ਤਰਵੰਜਾ ਕੁੱਤੇ ਪਈ ਆ, ਆ ਪਈ ਆ ਐਲ ਤਰਵੰਜਾ ਲਿਖ ਦੋ ਇੱਕ ਡੱਬੀ ਫਿਰ ਧਿਆਨ ਦੇ ਦਿੰਦੇ।
ਹੈਗੀ ਐਲ ਤਰਵੰਜਾ, ਸੀ ਪਚਵੰਜਾ ਵੀ ਲਿਖ ਦਿੰਦਾ।
ਦੇਖੋ ਜੀ ਮਿੱਤਰੋ, ਆਪਾਂ ਆ ਗਏ ਸੀ ਵੀਰੇ ਦੁਕਾਨ ਤੇ, ਤੇ ਆਪਣਾ ਨਾ ਫੋਨ ਉਹ ਹੋ ਗਿਆ ਜੀ ਖਰਾਬ ਵੀ। ਦੇਖੋ ਆਪਾਂ ਇਹ ਸੌਰੀ ਖਰਾਬ ਨਹੀਂ, ਗਾਰਡ ਲਵਾਇਆ ਵੀਰੇ ਆਪਾਂ ਤੇ, ਤੇ ਇੱਕ ਆਪਾਂ ਦੂਜਾ ਲਵਾਇਆ ਤੇ ਉਹ ਹੁੰਦਾ ਸਮੂਥ ਵਾਲਾ, ਉਹ ਲਵਾਇਆ ਬਈ। ਤੇ ਮੈਂ ਤਾਂ ਕੁਛ ਮਰਜ਼ੀ ਹੈ, ਉਹਨੇ ਲਾਇਆ ਬਈ ਬੰਦੇ ਨੇ, ਇਹ ਬੰਦੇ ਨੇ ਲਾਇਆ ਮੇਰੇ ਮੋਬਾਈਲ ਤੇ ਗਾਰਡ ਬਈ। ਆਏ ਹੁਣ ਦੇਖਦੇ ਆ ਵੀਰੇ, ਮੈਮਰੀ ਵੀ ਕਰਾਉਣੀ ਆਪਣੇ ਫੋਨ 'ਚ ਬਈ, ਕਵਰ ਵੀ ਲੈਣਾ ਇਹਦਾ, ਕਵਰ ਨਾ ਇਹਦਾ ਬਈ ਖਰਾਬ ਜਿਹਾ ਹੋਇਆ ਪਿਆ ਤੇ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਦੱਸੋ ਵੀਰੇ ਕਵਰ ਸਹੀ ਹੈ ਜਾਂ ਗਲਤ ਆ ਬਈ, ਆਪਾਂ ਨੂੰ ਤਾਂ ਪਤਾ ਹੀ ਲੱਗਿਆ ਨਹੀਂ ਬਈ ਇਹ, ਤੇ ਬਸ ਤੁਸੀਂ ਦੱਸਿਓ ਵੀ ਮੈਨੂੰ। ਤੇ ਹੁਣ ਆਪਾਂ ਚੱਲਦੇ ਆਂ ਲੋ ਵੀ ਮਿੱਤਰੋ, ਆਪਾਂ ਜੀ ਲੱਗੇ ਹਾਂ ਬਲੌਗ ਐਂਡ ਕਰਦੇ ਬਾਈ। ਮੁਲਾਕਾਤ ਹੋਈ ਕੱਲ ਨੂੰ ਇੱਕ ਨਵੇਂ ਬਲੌਗ ਦੇ ਵਿੱਚ ਬਾਈ। ਆਪਣਾ ਕੱਲ੍ਹ ਦਾ ਬਲੌਗ ਆ ਗਿਆ, ਤੁਸੀਂ ਸਾਰੇ ਜਾਣੇ ਜਾ ਕੇ ਦੇਖੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਪਿਆਰਾ ਕਮੈਂਟ ਕਰੋ, ਤਾਂ ਚਾਰ ਦੋਸਤਾਂ ਕਰੋ share. Tata, see you, bye bye ਦੋਸਤੋ।